ਮੈਂ ਕਈ ਵਾਰੀ ਇਹ ਬੇਨਤੀ ਕਰਦਾ ਹੁੰਦਾ ਕਿ ਇਸ ਸੰਸਾਰ 'ਚ ਨਾ ਦੋ ਤਰ੍ਹਾਂ ਦਾ ਜ਼ਹਿਰ ਹੈ। ਇੱਕ ਜ਼ਹਿਰ ਹੈ ਜਿਹਨੂੰ ਭਾਈ ਗੁਰਦਾਸ ਜੀ ਕਹਿੰਦੇ, ਜੈਸੇ ਬਿਖ ਤਨਕ ਹੀ ਖਾਤ, ਮਰ ਜਾਤ ਗਾਤ ਪ੍ਰਤਪਾਲੀ ਬਰਖਣ ਕੀ। ਕਈ ਸਾਲਾਂ ਦੀ ਦੇਹੀ ਜਿਹੜੀ ਅਸੀਂ ਪਾਲੀ ਹੈ, 30 ਸਾਲ, 35 ਸਾਲ, 40 ਸਾਲ, 50 ਸਾਲ ਇਸ ਦੇਹੀ ਨੂੰ ਪਾਲਦਿਆਂ ਪਾਲਦਿਆਂ ਸਾਨੂੰ ਹੋ ਗਏ ਨੇ। ਭਾਈ ਗੁਰਦਾਸ ਜੀ ਕਹਿੰਦੇ ਜੇਕਰ ਤੁਸੀਂ ਬਿਖ ਜ਼ਹਿਰ ਤਨਿਕ ਥੋੜ੍ਹਾ ਜਿਹਾ ਵੀ ਖਾ ਲਓ ਤੇ ਉਹਨੇ ਕੀ ਕਰਨਾ ਹੈ? ਇੱਕ ਖਿੰਨ ਦੇ ਅੰਦਰ ਇਸ ਸਰੀਰ ਨੂੰ ਖਤਮ ਕਰ ਦੇਣਾ ਹੈ। ਐਸਾ ਨਹੀਂ ਹੈ ਕਿ ਸਰੀਰ ਨੂੰ ਪਾਲਦਿਆਂ ਬਣਦਿਆਂ 50 ਸਾਲ ਲੱਗੇ ਨੇ ਤੇ ਮੁੱਕਦਿਆਂ ਵੀ 50 ਸਾਲ ਲੱਗਣਗੇ, ਨਹੀਂ। ਉਹ ਕਹਿੰਦੇ ਬਸ ਤੁਸੀਂ ਜੈਸੇ ਉਹ ਜ਼ਹਿਰ ਆਪਣੇ ਅੰਦਰ ਨਿਗਲਿਆ, ਉਹ ਜ਼ਹਿਰ ਨੂੰ ਖਾ ਲਿਆ, ਨਾਲ ਦੇ ਨਾਲ ਉਹ ਤੁਹਾਡੇ ਸਰੀਰ ਨੂੰ ਖਤਮ ਕਰ ਦੇਗਾ। ਇਹ ਜ਼ਹਿਰ ਸਾਨੂੰ ਮਾਰਕੀਟ 'ਚੋਂ ਮਿਲ ਜਾਂਦਾ ਹੈ, ਇਹ ਤੁਹਾਨੂੰ ਗੋਲੀਆਂ ਦੇ ਰੂਪ ਵਿੱਚ ਮਿਲਦਾ ਹੈ, ਲਿਕਵਿਡ ਦੇ ਰੂਪ ਦੇ ਅੰਦਰ ਮਿਲਦਾ ਹੈ, ਪਾਊਡਰ ਦੇ ਰੂਪ 'ਚ ਵੀ ਮਿਲ ਜਾਂਦਾ ਹੈ। ਪਹਿਲੀ ਤਰ੍ਹਾਂ ਦਾ ਜ਼ਹਿਰ ਇਹ ਹੈ ਜਿਹਨੂੰ ਖਾਣ ਦੇ ਨਾਲ ਬੰਦਾ ਖਤਮ ਹੋ ਜਾਂਦਾ ਹੈ, ਸਰੀਰ ਖਤਮ ਹੋ ਜਾਂਦਾ ਹੈ। ਪਰ ਜਿਹੜੀ ਗੱਲ ਵਿਸ਼ੇਸ਼ ਹੈ ਦੂਜੇ ਜ਼ਹਿਰ ਨੂੰ ਸਮਝਣ ਦੇ ਲਈ, ਉਹ ਇਹ ਹੈ ਕਿ ਜਿਹਨੂੰ ਭਾਈ ਗੁਰਦਾਸ ਜੀ ਕਹਿੰਦੇ ਬਿਖ ਤਨਕ ਹੀ ਖਾਤ, ਕਿ ਥੋੜ੍ਹਾ ਜਿਹਾ ਜ਼ਹਿਰ ਖਾਣ ਦੇ ਨਾਲ ਸਰੀਰ ਮੁੱਕ ਜਾਂਦਾ ਹੈ, ਨਾਲ ਦੀ ਨਾਲ ਮੁੱਕ ਜਾਂਦਾ ਹੈ, ਵਕਤ ਨਹੀਂ ਲੱਗਦਾ। ਪਰ ਭਾਈ ਗੁਰਦਾਸ ਜੀ ਕਹਿੰਦੇ ਕਿ ਉਸ ਜ਼ਹਿਰ ਨੂੰ ਜਿਹੜੇ ਰੈਪਰ 'ਚ, ਜਿਹੜੀ ਬੋਤਲ 'ਚ ਤੁਸੀਂ ਸੰਭਾਲਿਆ ਹੋਇਆ ਸੀ ਨਾ, ਦੁਕਾਨਦਾਰ ਨੇ ਸੰਭਾਲਿਆ ਹੋਇਆ ਸੀ, ਉਸ ਬੋਤਲ ਨੂੰ, ਉਸ ਰੈਪਰ ਨੂੰ, ਉਸ ਭਾਂਡੇ ਨੂੰ ਉਹ ਜ਼ਹਿਰ ਕੁਝ ਵੀ ਨਹੀਂ ਕਹਿੰਦਾ। ਭਾਵੇਂ 6 ਮਹੀਨੇ ਉਸ ਬੋਤਲ 'ਚ ਪਿਆ ਰਹੇ ਜ਼ਹਿਰ, ਸਾਲ ਪਿਆ ਰਹੇ, 5 ਸਾਲ ਪਿਆ ਰਹੇ, ਉਸ ਬੋਤਲ ਨੂੰ ਕੁਝ ਨਹੀਂ ਕਹਿੰਦਾ, ਉਸ ਭਾਂਡੇ ਨੂੰ ਕੁਝ ਨਹੀਂ ਕਹਿੰਦਾ। ਪਰ ਉਸ ਭਾਂਡੇ 'ਚੋਂ ਕੱਢ ਕੇ ਜਿਹੜਾ ਬੰਦਾ ਖਾ ਲੈਂਦਾ ਹੈ, ਉਹਨੂੰ ਮੁਕਾ ਦਿੰਦਾ ਹੈ। ਜਿਹੜਾ ਦੂਜਾ ਜ਼ਹਿਰ ਹੈ, ਉਹ ਜ਼ਹਿਰ ਕੀ ਕਰਦਾ ਹੈ? ਉਹ ਸਭ ਤੋਂ ਪਹਿਲਾਂ ਉਸ ਭਾਂਡੇ ਨੂੰ ਖਤਮ ਕਰਦਾ ਹੈ ਜਿਸ ਭਾਂਡੇ 'ਚ ਤੁਸੀਂ ਉਹਨੂੰ ਸੰਭਾਲ ਕੇ ਰੱਖਦੇ ਹੋ। ਪਹਿਲੇ ਜ਼ਹਿਰ ਨੇ ਉਸ ਭਾਂਡੇ ਨੂੰ ਕੁਝ ਨਹੀਂ ਕਿਹਾ, ਭਾਵੇਂ 5 ਸਾਲ ਪਿਆ ਰਹੇ, 10 ਸਾਲ ਪਿਆ ਰਹੇ, 20 ਸਾਲ ਪਿਆ ਰਹੇ, ਕੁਝ ਨਹੀਂ ਕਹਿੰਦਾ। ਇਹ ਦੂਜੀ ਤਰ੍ਹਾਂ ਦਾ ਜ਼ਹਿਰ ਜ਼ਿਆਦਾ ਖਤਰਨਾਕ ਹੈ। ਕਿਉਂ? ਕਿਉਂਕਿ ਜਿਸ ਭਾਂਡੇ 'ਚ ਤੁਸੀਂ ਉਸ ਜ਼ਹਿਰ ਨੂੰ ਸੰਭਾਲਿਆ ਨਾ, ਪਹਿਲਾਂ ਇਸ ਜ਼ਹਿਰ ਨੇ ਉਸ ਭਾਂਡੇ ਨੂੰ ਹੀ ਖਤਮ ਕਰਨਾ ਹੈ।
ਉਹ ਜ਼ਹਿਰ ਕਿਹੜਾ ਹੈ? ਪਾਤਸ਼ਾਹ ਜੀ ਕਹਿੰਦੇ ਉਹ ਜ਼ਹਿਰ ਹੈ ਕਾਮ, ਕ੍ਰੋਧ, ਲੋਭ, ਮੋਹ, ਅਹੰਕਾਰ, ਨਿੰਦਿਆ, ਚੁਗਲੀ, ਈਰਸ਼ਾ, ਦਵੈਸ਼, ਨਫ਼ਰਤ। ਹੁਣ ਇਹ ਜਿਹੜਾ ਜ਼ਹਿਰ, ਇਹਨੂੰ ਤੁਸੀਂ ਸੰਭਾਲਦੇ ਕਿੱਥੇ ਹੋ ਜੀ? ਇਹਦੇ ਲਈ ਕਿਹੜਾ ਭਾਂਡਾ ਅਸੀਂ ਬਣਾਇਆ ਹੋਇਆ ਹੈ? ਇਹਦੇ ਲਈ ਭਾਂਡਾ ਬਣਾਇਆ ਸੀ ਮਨ। ਅੰਦਰ ਹੀ ਸੰਭਾਲਦੇ ਆ ਨਾ, ਮਨ 'ਚ ਹੀ ਤੇ ਰਹਿੰਦੇ, ਵਿਚਾਰਾਂ 'ਚ ਰਹਿੰਦਾ। ਮੇਰਾ ਕਿਸੇ ਨਾਲ ਵੈਰ ਹੈ, ਕਿੱਥੇ ਰੱਖਦਾ ਮੈਂ? ਕੋਈ ਅਲਮਾਰੀ ਬਣਾਈ ਹੈ ਘਰ 'ਚ ਵੀ ਜਦੋਂ ਮਨ ਕੀਤਾ ਵੈਰ ਬਾਹਰ ਕੱਢ ਲਿਆ, ਜਦੋਂ ਮਨ ਕੀਤਾ ਅੰਦਰ ਅਲਮਾਰੀ 'ਚ ਧਰ ਦਿੱਤਾ? ਮੇਰੇ ਮਨ 'ਚ ਹੀ ਤੇ ਰਹਿੰਦਾ ਨਾ। 5 ਸਾਲ ਪੁਰਾਣਾ ਵੈਰ ਹੈ, ਉਹ ਮੇਰੇ ਦਿਮਾਗ 'ਚ ਪਿਆ ਹੋਇਆ ਹੈ, ਮੇਰੇ ਅੰਦਰ ਪਿਆ ਹੋਇਆ ਹੈ। ਕਿਸੇ ਨਾਲ ਮੈਂ ਨਫ਼ਰਤ ਕਰਦਾ, ਉਹ ਮੇਰੇ ਅੰਦਰ ਹੈ। ਕ੍ਰੋਧ ਮੇਰੇ ਅੰਦਰ ਹੈ। ਔਰ ਪਾਤਸ਼ਾਹ ਜੀ ਕਹਿੰਦੇ ਕਾਮ ਕ੍ਰੋਧ ਕਾਇਆ ਕੋ ਗਾਲੈ। ਇਹ ਜ਼ਹਿਰ ਸਭ ਤੋਂ ਪਹਿਲਾਂ ਤੁਹਾਨੂੰ ਖਤਮ ਕਰੇਗਾ। ਜਿਵੇਂ ਗੌਤਮ ਬੁੱਧ ਕਹਿੰਦੇ ਕਿ ਜਿਹੜਾ ਕੋਲਾ, ਮੱਘਦਾ ਹੋਇਆ ਕੋਲਾ ਤੁਸੀਂ ਘੁੱਟ ਕੇ ਆਪਣੇ ਹੱਥ 'ਚ ਫੜਿਆ ਹੋਇਆ ਨਾ, ਇਹ ਮਨਸ਼ਾ ਲੈ ਕੇ ਕਿ ਮੈਂ ਆਪਣੇ ਦੁਸ਼ਮਣ ਤੇ ਸੁੱਟਣਾ ਇਹਨੂੰ, ਕਹਿੰਦੇ ਦੁਸ਼ਮਣ ਤੇ ਤੇ ਬਾਅਦ 'ਚ ਸੱਟੇਗਾ ਨਾ ਤੂੰ, ਉਹ ਬਾਅਦ 'ਚ ਸੜੇਗਾ ਕਿ ਨਹੀਂ ਸੜੇਗਾ ਵੱਖਰੀ ਗੱਲ ਹੈ, ਪਰ ਜਿਹੜੇ ਹੱਥ 'ਚ ਤੂੰ ਘੁੱਟ ਕੇ ਫੜੀ ਬੈਠਾ ਹੈ, ਹੱਥ ਤੇ ਤੇਰਾ ਹੀ ਹੈ, ਪਹਿਲਾਂ ਤੇਰਾ ਹੱਥ ਸੜਨਾ ਹੈ। ਕ੍ਰੋਧ ਮੱਘਦਾ ਹੋਇਆ ਕੋਲਾ ਹੈ ਜਿਹਨੂੰ ਤੁਸੀਂ ਆਪਣੇ ਹੱਥ 'ਚ ਘੁੱਟ ਕੇ ਫੜਿਆ ਹੋਇਆ ਹੈ ਦੂਜੇ ਤੇ ਸਿੱਟਣ ਵਾਸਤੇ। ਤੋ ਇਹ ਕੋਲਾ ਜਿਹੜਾ ਹੈ, ਇਹ ਕ੍ਰੋਧ ਜਿਹੜਾ ਹੈ, ਪਹਿਲਾਂ ਤੁਹਾਨੂੰ ਸਾੜੇਗਾ, ਫਿਰ ਕਿਸੇ ਹੋਰ ਨੂੰ ਅੱਗੇ ਸਾੜੇਗਾ। ਮਹਾਰਾਜ ਕਹਿੰਦੇ ਤਾਂ ਤੇ ਕਾਇਆ ਨੂੰ ਗਾਲ ਦਿੰਦਾ ਹੈ। ਇਹ ਜ਼ਹਿਰ ਐਸਾ ਹੈ ਜਿਹਨੂੰ ਤੁਸੀਂ ਆਪਣੇ ਅੰਦਰ ਥਾਂ ਦਿੱਤੀ ਹੋਈ ਹੈ, ਜਗ੍ਹਾ ਦਿੱਤੀ ਹੋਈ ਹੈ, ਔਰ ਇਹ ਪਹਿਲਾਂ ਤੁਹਾਨੂੰ ਅੰਦਰੋਂ ਖਤਮ ਕਰਦਾ ਹੈ। ਹਰ ਬਿਸਰਤ ਤੇਰੇ ਗੁਣ ਗਲਿਆ। ਕਿਉਂ? ਕਿਉਂਕਿ ਤੁਸੀਂ ਆਪਣੇ ਹਿਰਦੇ 'ਚ ਥਾਂ ਰੱਬ ਨੂੰ ਦੇਣੀ ਸੀ, ਥਾਂ ਕ੍ਰੋਧ ਨੂੰ ਦੇ ਦਿੱਤੀ। ਨਸ ਵੰਜੋ ਕਿਲ ਬਿਖੋ ਕਰਤਾ ਘਰ ਆਇਆ ਰਾਮ।
ਇਹ ਜਿਹੜੇ ਕਿਲਵਿਖ ਨੇ, ਪਾਪ ਨੇ, ਵਿਕਾਰ ਨੇ, ਇਹਨਾਂ ਨੂੰ ਆਪਣੇ ਅੰਦਰ ਥਾਂ ਦਿੱਤੀ ਹੋਈ ਹੈ। ਜਿਵੇਂ ਕੋਈ ਮਕਾਨ ਆਪਾਂ ਕਿਰਾਏ ਤੇ ਦੇ ਦਈਦਾ ਨਾ, ਕਿਰਾਏਦਾਰ ਆ ਕੇ ਰਹਿੰਦਾ ਹੈ। ਇਸੇ ਤਰ੍ਹਾਂ ਹੀ ਇਹ ਆਉਂਦੇ ਕਿਰਾਏਦਾਰ ਬਣ ਕੇ ਨੇ, ਫਿਰ ਘਰ ਦੇ ਮਾਲਕ ਬਣ ਕੇ ਬਹਿ ਜਾਂਦੇ ਨੇ। ਇਸ ਦੇਹੀ ਅੰਦਰ ਪੰਚ ਚੋਰ ਵਸੈ, ਪੰਜੇ ਦੇ ਪੰਜੇ ਵਸਦੇ ਨੇ। ਕਰਦੇ ਕੀ ਨੇ? ਅੰਮ੍ਰਿਤ ਲੂਟੈ, ਅੰਮ੍ਰਿਤ ਨੂੰ ਲੁੱਟ ਲੈਂਦੇ ਨੇ, ਖਤਮ ਕਰ ਦਿੰਦੇ ਨੇ। ਪਰ ਪਾਤਸ਼ਾਹ ਕਹਿੰਦੇ ਮਨਮੁਖ ਨਹੀਂ ਬੂਝੈ, ਮਨਮੁਖ ਬੰਦਾ ਇਸ ਨੂੰ ਸਮਝਦਾ ਕੋਈ ਨਹੀਂ। ਤੇ ਇਹ ਜਿਹੜਾ ਦੋ ਤਰ੍ਹਾਂ ਦਾ ਜ਼ਹਿਰ ਹੈ, ਬਾਹਰੀ ਜ਼ਹਿਰ ਜਿਸ ਭਾਂਡੇ 'ਚ ਰਹਿੰਦਾ ਉਹਨੂੰ ਕੁਝ ਨਹੀਂ ਕਹਿੰਦਾ, ਸਰੀਰ ਨੂੰ ਮੁਕਾ ਦਿੰਦਾ ਹੈ। ਔਰ ਜਿਹੜਾ ਦੂਜਾ ਜ਼ਹਿਰ ਹੈ, ਇਹ ਉਸ ਭਾਂਡੇ ਨੂੰ ਖਤਮ ਕਰਦਾ ਜਿਹੜੇ ਭਾਂਡੇ 'ਚ ਸੰਭਾਲ ਸੰਭਾਲ ਕੇ ਆਪਾਂ ਰੱਖਦੇ ਹਾਂ। ਹਿਰਦੇ 'ਚ ਵੈਰ ਦਵੈਸ਼ ਈਰਸ਼ਾ ਨੂੰ ਨਾ ਸੰਭਾਲੀਏ। ਮਨ ਜਿਹੜਾ ਹੈ ਸਾਡਾ, ਉਹ ਭਾਂਡਾ ਬਣ ਜਾਂਦਾ ਹੈ। ਤੇ ਪਾਤਸ਼ਾਹ ਜੀ ਕਹਿੰਦੇ ਕਿ ਜੇਕਰ ਤੂੰ ਚਾਹੁੰਦਾ ਹੈ ਕਿ ਇਹ ਭਾਂਡਾ ਤੇਰਾ ਚੰਗੇ ਕੰਮ ਆਵੇ, ਤੇ ਫਿਰ ਇਹਨੂੰ ਗਿਆਨ ਕਾ ਬੱਧਾ ਮਨ ਰਹੈ, ਫਿਰ ਗੁਰੂ ਤੋਂ ਗਿਆਨ ਲੈ ਲੈ, ਗੁਰੂ ਤੋਂ ਸਮਝ ਲੈ ਲੈ। ਕੁੰਭੇ ਬੱਧਾ ਜਲ ਰਹੇ, ਜਲ ਬਿਨ ਕੁੰਭ ਨਾ ਹੋਏ। ਗਿਆਨ ਕਾ ਬੱਧਾ ਮਨ ਰਹੇ, ਗੁਰ ਬਿਨ ਗਿਆਨ ਨਾ ਹੋਏ। ਗਿਆਨ ਮਿਲੇਗਾ, ਹੋਸ਼ ਮਿਲੇਗੀ। ਗਿਆਨ ਮਿਲੇਗਾ, ਵਿਵੇਕ ਪ੍ਰਾਪਤ।